Punjab ਅਤੇ ਹਰਿਆਣਾ ਹਾਈਕੋਰਟ ਦੇ ਇੱਕ ਜੱਜ ਵੱਲੋਂ ਪੰਜਾਬ ਪੁਲਿਸ ਦੀ ਸੁਰੱਖਿਆ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਇਹ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ Punjab ਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ। ਡਾਕਟਰ ਦਲਜੀਤ ਸਿੰਘ ਚੀਮਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਚੁੱਕਦਿਆਂ ਕਿਹਾ ਕਿ ਇਹ ਮਸਲਾ ਸਮੂਹ ਪੰਜਾਬੀਆਂ ਦੀ ਸੁਰੱਖਿਆ ਦਾ ਹੈ। ਜੇ ਇੱਕ ਮਾਣਯੋਗ ਜੱਜ ਨੂੰ Punjab ਪੁਲਿਸ ਤੇ ਭਰੋਸਾ ਨਹੀਂ ਹੈ ਤਾਂ ਸੂਬੇ ਦੇ ਬਾਕੀ ਲੋਕ ਸਰਕਾਰ ਤੇ ਪ੍ਰਸ਼ਾਸਨ 'ਚ ਆਪਣੇ ਵਿਸ਼ਵਾਸ ਨੂੰ ਬਰਕਰਾਰ ਕਿਵੇਂ ਰੱਖਣਗੇ?
ਸ਼ਰਮ, ਬੜੀ ਹੈਰਾਨੀ ਦੀ ਗੱਲ ਹੈ ਕਿ Punjab ਪੁਲਿਸ ਦੀ ਕਾਰਗੁਜ਼ਾਰੀ ਤੋਂ ਖਫਾ ਹੋ ਕੇ Punjab ਤੇ ਹਰਿਆਣਾ ਹਾਈ ਕੋਰਟ ਦੇ ਇੱਕ ਜੱਜ ਸਾਹਿਬ ਨੇ Punjab ਪੁਲਿਸ ਦੀ ਸੁਰੱਖਿਆ ਵਾਪਸ ਕਰ ਦਿੱਤੀ ਔਰ ਆਪਣੀ ਸੁਰੱਖਿਆ ਵਾਸਤੇ ਚੰਡੀਗੜ੍ਹ ਪੁਲਿਸ ਤੇ ਹਰਿਆਣਾ ਪੁਲਿਸ ਦੀ ਜਿਹੜੀ ਸਿਕਿਉਰਿਟੀ ਹੈ ਉਹ ਲੈ ਲਈ। ਮੈਂ ਸਮਝਦਾ ਕਿ Punjab ਸਰਕਾਰ ਵਾਸਤੇ ਇਸ ਤੋਂ ਵੱਧ ਸ਼ਰਮ ਵਾਲੀ ਗੱਲ ਹੋਰ ਕੀ ਹੋ ਸਕਦੀ ਹੈ ਕਿ ਜੇ ਸਾਡੀ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਹੀ Punjab ਪੁਲਿਸ ਦੀ ਸਿਕਿਉਰਿਟੀ ਤੇ ਭਰੋਸਾ ਨਹੀਂ ਹੈ, ਤੇ ਜਿਹੜੀ Punjab ਦੀ ਸਾਡੀ ਤਿੰਨ ਕਰੋੜ ਦੀ ਪਾਪੂਲੇਸ਼ਨ ਹੈ ਉਹ ਕਿਹਦੇ ਸਹਾਰੇ ਦੇ ਉੱਤੇ ਜਿਹੜੀ ਹੈ ਦਿਨ ਕੱਟ ਰਹੀ ਹੈ। ਇੱਕ ਬਹੁਤ ਵੱਡਾ ਕੁਐਸਚਨ ਜਿਹੜਾ ਉਹ Punjab ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਲੱਗ ਗਿਆ। ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ Punjab ਦੀ ਜਨਤਾ ਨੂੰ ਜਵਾਬ ਦੇਣਾ ਚਾਹੀਦਾ ਕਿ ਤੁਸੀਂ ਹੋਮ ਮਿਨਿਸਟਰ ਹੋ, ਕੀ ਤੁਹਾਨੂੰ ਹੋਮ ਮਿਨਿਸਟਰ ਬਣੇ ਰਹਿਣ ਦਾ ਹੱਕ ਹੈ? ਜਦੋਂ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਇੱਕ ਜੱਜ ਸਾਹਿਬ ਨੇ ਕਹਿਤਾ ਕਿ ਮੈਨੂੰ Punjab ਪੁਲਿਸ ਦੀ ਸੁਰੱਖਿਆ ਨਹੀਂ ਚਾਹੀਦੀ, ਮੈਨੂੰ ਨਿਊਟਰਲ ਸਿਕਿਉਰਿਟੀ ਚਾਹੀਦੀ। ਇਹ ਸ਼ਬਦ ਜਿਹੜੇ ਨੇ ਜਿਹੜੇ ਅਖਬਾਰਾਂ ਦੇ ਵਿੱਚ ਅੱਜ ਛਪੇ ਆ, ਇਹ ਬਹੁਤ ਗੰਭੀਰ ਹੈ, ਬਹੁਤ ਵੱਡੀ ਇੰਡਿਕਟਮੈਂਟ ਹੈ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦੱਸਣ ਕਿ Punjab ਦੀ ਜਨਤਾ ਕਿਹਦੇ ਸਹਾਰੇ ਇਸ ਵੇਲੇ ਜਿਹੜੀ ਹੈ ਉਹ ਦਿਨ ਕੱਟ ਰਹੀ ਹੈ, ਜੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੂੰ ਤੁਹਾਡੀ ਪੁਲਿਸ ਦੇ ਉੱਤੇ ਭਰੋਸਾ ਨਹੀਂ। ਇਸ ਕਰਕੇ ਨੈਤਿਕ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ ਔਰ ਅਸਤੀਫਾ ਦੇਣਾ। ਗੱਲ ਹੋਰ ਕੀ ਹੋ ਸਕਦੀ ਹੈ ਕਿ ਜੇ ਸਾਡੀ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਹੀ Punjab ਪੁਲਿਸ ਦੀ ਸਿਕਿਉਰਿਟੀ ਤੇ ਭਰੋਸਾ ਨਹੀਂ ਹੈ, ਤੇ ਜਿਹੜੀ Punjab ਦੀ ਸਾਡੀ ਤਿੰਨ ਕਰੋੜ ਦੀ ਪਾਪੂਲੇਸ਼ਨ ਹੈ ਉਹ ਕਿਹਦੇ ਸਹਾਰੇ ਦੇ ਉੱਤੇ ਜਿਹੜੀ ਹੈ ਦਿਨ ਕੱਟ ਰਹੀ ਹੈ। ਇੱਕ ਬਹੁਤ ਵੱਡਾ ਕੁਐਸਚਨ ਜਿਹੜਾ ਉਹ Punjab ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਲੱਗ ਗਿਆ। ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ Punjab ਦੀ ਜਨਤਾ ਨੂੰ ਜਵਾਬ ਦੇਣਾ ਚਾਹੀਦਾ ਕਿ ਤੁਸੀਂ ਹੋਮ ਮਿਨਿਸਟਰ ਹੋ, ਕੀ ਤੁਹਾਨੂੰ ਹੋਮ ਮਿਨਿਸਟਰ ਬਣੇ ਰਹਿਣ ਦਾ ਹੱਕ ਹੈ? ਜਦੋਂ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਇੱਕ ਜੱਜ ਸਾਹਿਬ ਨੇ ਕਹਿਤਾ ਕਿ ਮੈਨੂੰ Punjab ਪੁਲਿਸ ਦੀ ਸੁਰੱਖਿਆ ਨਹੀਂ ਚਾਹੀਦੀ, ਮੈਨੂੰ ਨਿਊਟਰਲ ਸਿਕਿਉਰਿਟੀ ਚਾਹੀਦੀ। ਇਹ ਸ਼ਬਦ ਜਿਹੜੇ ਨੇ ਜਿਹੜੇ ਅਖਬਾਰਾਂ ਦੇ ਵਿੱਚ ਅੱਜ ਛਪੇ ਆ, ਇਹ ਬਹੁਤ ਗੰਭੀਰ ਹੈ, ਬਹੁਤ ਵੱਡੀ ਇੰਡਿਕਟਮੈਂਟ ਹੈ।
ਇਸ ਕਰਕੇ ਮੁੱਖ ਮੰਤਰੀ ਸਾਹਿਬ ਦੱਸਣ ਕਿ Punjab ਦੀ ਜਨਤਾ ਕਿਹਦੇ ਸਹਾਰੇ ਇਸ ਵੇਲੇ ਜਿਹੜੀ ਹੈ ਉਹ ਦਿਨ ਕੱਟ ਰਹੀ ਹੈ, ਜੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੂੰ ਤੁਹਾਡੀ ਪੁਲਿਸ ਦੇ ਉੱਤੇ ਭਰੋਸਾ ਨਹੀਂ। ਇਸ ਕਰਕੇ ਨੈਤਿਕ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ ਔਰ ਅਸਤੀਫਾ ਦੇਣਾ।